ਇਹ ਪੁੱਤ ਮੇਨ ਹੈ ਆਪਣੇ, ਇਹ ਆਪਣਾ ਮੁੱਢ।
ਤੁਸੀਂ ਨਾਨਕੇ ਛੁੱਟੀਆਂ ਮਾਣਨ ਆਉਂਦੇ ਸੀ ਕਿ ਕੰਮ ਕਰਨ ਆਉਂਦੇ ਸੀ?
ਕੰਮ ਕਰਕੇ ਛੁੱਟੀਆਂ ਮਾਰਦੇ ਹੁੰਦੇ ਸੀ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਰਦੇ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਅੱਜ ਆਪਣੇ ਖੇਤ 'ਚ ਲੱਗਣਾ ਹੈ ਝੋਨਾ, ਕਿਉਂਕਿ ਵੀਰੇ ਹਰੀ ਆਏ ਸੀ, ਭੂਆ ਜੀ ਦਾ ਮੁੰਡਾ ਆਇਆ ਸੀ ਤੇ ਉਹਨਾਂ ਦੀ ਨਿੱਕੀ ਨਿੱਕੀ ਜਿਹੀ ਕੁੜੀ ਆਈ ਸੀ। ਮੈਨੂੰ ਨਿੱਕੇ ਬੱਚਿਆਂ ਦਾ ਬਹੁਤ ਚਾਅ ਹੁੰਦਾ, ਤਾਂ ਫਿਰ ਮੈਂ ਉਸ ਉਹਨਾਂ ਨੂੰ ਮਿਲਣ ਵਾਸਤੇ ਵੀ ਆ ਗਈ ਸੀ। ਤੇ ਅੱਜ
ਹਾਈ ਗਾਇਸ, ਯੋ ਯੋ ਹਨੀ ਸਿੰਘ ਜੀਪ ਲਿਆਂਦੀ ਆ ਵਾ।
ਬਚ ਗਏ ਅੱਜ ਤਾਂ।
ਕਿਵੇਂ
ਨਹੀਂ ਤਾਂ ਪੁੱਠੀ ਕਰ ਦੇਣੀ ਸੀ ਹੁਣ।
ਕੀ ਕਹਿੰਦਾ?
ਕਹਿੰਦਾ ਭੂਆ ਸਾਨੂੰ ਤੁਸੀਂ ਪੁੱਠੀ ਕਰ ਦੇਣੀ ਸੀ, ਜੀਪ ਪੁੱਠੀ ਕਰ ਦੇਣੀ ਸੀ।
ਅੱਛਾ, ਭੂਆ ਨੂੰ ਚਲਾਉਣੀ ਨਹੀਂ ਆਉਂਦੀ ਨਾ ਤੀਰਥ।
ਉਹ ਬਿੱਲੀ ਨਹੀਂ ਕਰਦੀ ਹੁੰਦੀ ਹੈ।
ਤੁਸੀਂ ਨਿੱਕੇ ਹੁੰਦੇ ਤੋਂ ਇੱਥੇ ਹੀ ਖੇਤੀ ਕਰਦੇ ਆਏ ਹੋ?
ਉਹ ਆਏ ਵਾ। ਤੁਹਾਨੂੰ ਕਿਵੇਂ ਠੰਗਾ ਹੁੰਦਾ ਸੀ ਇੱਥੋਂ ਦੇ ਨਾਨਕੇ ਤੁਹਾਡੇ?
ਤੁਸੀਂ ਨਾਨਕੇ ਛੁੱਟੀਆਂ, ਵੀਰੇ ਤੁਸੀਂ ਨਾਨਕੇ ਛੁੱਟੀਆਂ ਮਾਣਨ ਆਉਂਦੇ ਸੀ ਕਿ ਕੰਮ ਕਰਨ ਆਉਂਦੇ ਸੀ?
ਕੰਮ ਕਰਕੇ ਛੁੱਟੀਆਂ ਮਾਰਦੇ ਹੁੰਦੇ ਸੀ।
ਆਏ ਤਾਂ ਅੱਗੇ ਸੋਹਣੇ ਪਾਣੀ, ਸੋਹਣਾ ਸੋਹਣਾ ਪਾਣੀ। ਹਾਂ ਬਾਬਾ ਮੇਰੇ ਨੇ ਬਹੁਤ ਡਰਾਇਆ ਕੱਲ।
ਤੀਰਥ ਆਹੀ ਸੀ ਤੈਨੂੰ ਡਰਾਉਂਦਾ। ਆ ਦੇਖੋ, ਆਪਣੀ ਪਨੀਰੀ ਹੋ ਗਈ ਸੀ ਪੀਲੀ, ਪਰ ਹੁਣ ਵਧੀਆ ਬਹਾਲ ਹੋ ਗਈ। ਬਹਾਲ ਹੋ ਗਈ ਦਾ ਮਤਲਬ ਕੀ ਹੁੰਦਾ?
ਮੰਜੇ ਤੇ ਬੈਠ ਕੇ ਜਾਓ, ਮੰਜਾ ਇੱਥੇ ਛਾਵੇਂ ਲੈ ਆਓ।
ਕਦੋਂ ਆਓਗੇ ਘਰੇ ਤੁਸੀਂ?
ਅਸੀਂ ਆ ਜਾਂਗੇ ਦਸ ਪੰਦਰਾਂ ਮਿੰਟਾਂ ਤੱਕ।
ਅੱਧੇ ਘੰਟੇ ਤੱਕ।
ਵਲੌਗ ਬਣੀ ਜਾਂਦਾ, ਫਿਰ ਕਹਾਂਗੇ ਮੇਰਾ ਐਡਾ ਬਦਸੂਰਤ ਮੂੰਹ ਪਾਤਾ। ਪਹਿਲਾਂ ਇਹਨੂੰ ਪਾਣੀ ਪਿਆਉਣਾ।
ਇਹ ਲੱਗੀ ਹੈ
ਤੁਸੀਂ ਇੰਜਨ ਅੱਜ ਲੈ ਕੇ ਆਏ ਹੋ ਪਾਪਾ?
ਮਾਸੂਮੀ।
ਹੈ ਪਾਪਾ ਜੀ, ਇੰਜਨ ਅੱਜ ਲੈ ਕੇ ਆਏ ਹੋ?
ਨਾ ਨਾ, ਕੱਲ। ਮੇਰੇ ਉੱਤੇ ਤਾਂ ਨਾ ਪਾਈ ਮੈਂ ਭਿਉਂਗੀ।
ਤੇ ਉਹ ਤੁਸੀਂ ਕਹਿੰਦੇ
ਮੈਂ ਰੋਟੀ ਰੋਟੀ ਖਾਣੀ ਹੈ, ਇੱਕ ਵਾਰੀ ਭਿਉਣਾ।
ਤੇ ਤੁਸੀਂ ਕੱਪੜੇ ਨਾ ਕਰ ਮੈਂ ਮਾਰ ਹੈਂਡਲ ਨਾ ਨਹੀਂ ਬਾਈ ਅੰਦਰ ਰਹਿ ਜੂਗੀ।
ਬਕਵਾਸ ਨਾ ਕਰ।
ਨਾ ਨਹੀਂ ਬਾਂਹ ਦੋ ਮਿੰਟ ਆਪੇ ਘੁਗੀ ਆ। ਲੋਕ ਪਾਣੀ ਕੱਢਦੇ ਆਪਾਂ ਫੋਨੇ
ਰੋਟੀ ਛੜਵਾਤੀ, ਹੁਣ ਦੂਜੀ ਵਾਰੀ ਖਾਊਗੀ।
ਡਲਾਤੀ ਸੀ ਰੋਟੀ।
ਇਹ ਤਾਂ ਨਾ ਹੋਣਾ।
ਨਹੀਂ ਬਸ ਤੂੰ ਕਰ ਬਾਏ। ਕੀ
ਆ ਬੜੀ ਟਾਈਮ ਵਿੱਚ ਤੇ ਨਹੀਂ ਮਾਰਿਆ ਜਾ
ਓਏ ਆ ਕੀ?
ਆ ਦੇ।
ਅੱਜ ਤਾਂ ਰੱਬ ਵੀ ਖੁਸ਼ ਲੱਗਦਾ, ਮੀਂਹ ਵਾਲਾ ਮੌਸਮ ਕਰਤਾ। ਬੱਲੇ ਬੱਲੇ, ਮੀਂਹ ਆ ਜੇ ਬਸ, ਡੀਜ਼ਲ ਘੱਟ ਮੱਚੂਗਾ। ਇੰਜਣ ਆਪਾਂ ਤਾਏ ਤਾਏ ਤੇ ਧਰਿਆ। ਹਾਂਜੀ, ਅੱਠ ਖੜੇ ਆਏ, ਸੁੱਜੀਆਂ ਸੁੱਜੀਆਂ ਅੱਖਾਂ ਮੇਰੀ ਮੰਮੀ ਦੀਆਂ। ਜਾਓ ਜਾਓ, ਗੇੜਾ ਲਿਆਓ। ਸਾਡਾ ਪਾਪਾ ਰਸ ਗਿਆ, ਪਾਪਾ ਸੱਦ ਲਿਆਈ ਇਧਰੋਂ ਤਾਇਆ। ਹਾਂ, ਆਏ ਸੀ ਮੱਚ ਕੇ ਘਰੋਂ।
ਮੱਚ ਕੇ ਆਉਣਾ ਸੀਗਾ, ਅੱਧਾ ਘੰਟਾ ਹੋ ਗਿਆ ਡਿੱਕੀ ਜਾਂਦੇ ਨੂੰ।
ਅੱਛਾ, ਘੰਟੇ ਦਾ ਆਖਿਆ ਸੀ, ਅੱਧੇ ਘੰਟੇ ਬਾਅਦ ਆਇਆ।
ਲਫੜੇ ਖਾਣ ਦੇ ਤੇਰੇ ਘੰਟੇ ਦਾ ਆਖਿਆ ਸੀਗਾ।
ਸ਼ਰਲੀ ਵਾਂਗੂ।
ਕਿਆ ਕਿਆ ਕਿੱਥੇ ਆ?
ਕੀ ਨਹੀਂ ਲੈ ਕੇ ਆਈ ਮੈਂ? ਨਹੀਂ ਲੈ ਕੇ ਆਈ।
ਤਾਈ ਨੇ ਚਾਹ ਪੀਣੀ ਹੈ ਕਿ ਪੀ ਲਈ?
ਮੈਂ ਤੁਹਾਨੂੰ ਆਖਿਆ ਮੈਂ ਤੁਹਾਡੇ ਵਾਸਤੇ ਚਾਹ ਨਹੀਂ ਲੈ ਕੇ ਆਈ।
ਤੇਰੇ ਤਾਏ ਖਾਤਰ ਹੀ ਲਈ ਆ।
ਹੋਰ ਬੋਤਲ ਖਾਲੇ ਖਾਲੇ ਤਰ ਕੇ ਵਾਹਨ ਚ ਆ ਗਈ। ਆਇਆ
ਇਹ ਬੱਤੀ ਕਰਨਾ ਪੈਂਦਾ ਗੱਲ ਦਾ, ਉਹ ਮਿੱਟੀ ਪਾਉਂਦਾ ਜਦੋਂ ਹੁੰਦਾ ਲਿਆ ਤਾਂ।
ਕਿ ਚਾਹਣ ਵਾਲਾ ਆ ਗਿਆ, ਉਹ ਚਾਹਣ ਵਾਲਾ ਆ ਗਿਆ। ਚੱਲ ਬਈ, ਮੈਂ ਤਾਂ ਥੱਕ ਗਈ, ਇੰਨੀ ਦੂਰ ਕਰਕੇ ਬਹੁਤ ਔਖਾ ਹੈ। ਆਏ ਹਾਏ ਰੱਬਾ, ਚਲਕੋਰ ਵੱਜਦੀ ਐ, ਬ੍ਰਾਈਟਨੈਸ ਘੱਟ ਕਰੋ। ਪਾਣੀ ਬੜਾ ਔਖਾ ਹੋਈ ਜਾਂਦਾ ਸੀ, ਸੌਖਾ ਕਰਤਾ ਪਾਣੀ ਆਉਣਾ। ਪਾਪਾ ਦੇ ਚਾਚਾ ਜੀ ਆ ਗਏ। ਸਤਿ ਸ਼੍ਰੀ ਅਕਾਲ ਬਾਪੂ ਜੀ। ਨਮਨ ਨਮਨ ਕਹਿੰਦੀ ਮੈਂ ਚਿੱਟਾ ਕਬੂਤਰ ਲੱਗਦੀ ਹਾਂ।
ਕੀ
ਨਹੀਂ, ਬਗਲਾ ਲੱਗਦੀ ਹਾਂ, ਬਗਲਾ।
ਉਹ ਫਿਰਦਾ ਹੁਣ ਜਿਹੜਾ ਲੰਬੀ ਤੋਂ ਵਾਲਾ ਕਿੱਧਰ ਗਿਆ ਫਿਰ?
ਆ ਸਾ ਫਿਰਦਾ।
ਹੂੰ
ਨਹੀਂ ਨਹੀਂ, ਮਜ਼ਾ ਆ ਗਿਆ। ਆ ਕੀ ਹੈ?
ਉਹ ਲੋਰ ਥੱਲੇ ਨਾ ਜਾਵੇ ਨਾ ਤਾਂ ਕਰਕੇ ਆ ਦੇ ਲੈ ਮਿੱਟੀ ਦੀ ਦਾਗੀ ਭਰ।
ਕਰਦੀ ਇਹਨੇ ਲਵੇੜਿਆ ਮੈਨੂੰ ਘਰੇ।
ਅੱਛਾ
ਮਜ਼ਾ ਆਈ ਜਾਂਦਾ ਹੈ। ਹਾਂ,
ਉਹ ਡੀਜ਼ਲ ਦਾ ਦੇਖੀ ਪਈ ਹੈ ਪੂਰਾ ਟਰੈਕਟਰ ਪਰ ਕਿਤਨਾ ਪਈ।
ਕਰਮਨ ਵੱਟਾਂ ਪੋਚ ਰਹੀ ਹੈ, ਪਰ ਵੱਟ ਟੇਢੀ ਕਿਵੇਂ ਜਾ ਰਹੀ ਹੈ?
ਉਹ ਮੈਂ ਨਹੀਂ ਕੀਤੀ ਆ, ਟਰੈਕਟਰ ਨਾਲ ਹੋਈ ਆ।
ਇਹ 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 ਯੋਗਾ ਕਰਦੀ ਹੈ ਵੱਟ। ਅਸੀਂ ਬਸ ਆਹ ਇੱਕ ਦੋ ਹਾਂ।
ਓ ਕਾਕਾ
ਗੱਲ ਦੱਸੋ, ਗੱਲ ਦੱਸੋ।
ਇੱਕ ਤਾਂ ਇਹਨਾਂ ਨੂੰ ਸੌਂਦਾ ਨਹੀਂ, ਫੋਨ ਲਾ ਲਿਆ ਕਰੋ, ਸੰਗ ਪਾੜੀ ਜਾਂਦੇ ਹੋ। ਆ ਤਾਂ ਪੂਰਾ ਤਾਰੋ ਤਾਰ ਕਰਤਾ ਤੂੰ। ਉਹ ਜੱਟ ਸਾਹਿਬ
ਆ ਰੜ ਗਈ, ਰੜ ਗਈ।
ਪਿਓ ਧੀ ਦੋਵੇਂ ਲੱਗੇ ਮਸਨ। ਕਰਮਨ ਤਾਂ ਬਾਬਾ ਕਰਮਨ ਕਹਿੰਦੀ ਮਿੱਟੀ ਗਈ ਗਈ ਗਈ, ਕਿਉਂਕਿ ਅੱਜ ਤਾਂ ਬੱਦਲ ਸੀਗੇ, ਸੋਲਰ ਚੱਲਦੀ ਨਹੀਂ ਸੀਗੀ ਤੇ ਐਸ ਕਰਕੇ ਇੰਜਨਾਂ ਨਾਲ ਕੰਮ ਅੱਜ ਕੀਤਾ। ਤੇ ਕਰਮਨ ਦੀ ਅੱਜ ਭੱਜੀ ਫਿਰਦੀ ਆ, ਮੈਂ ਤਾਂ ਘਰੇ ਜਾ ਵੜੀ ਸੀਗੀ। ਗੋਰਾ ਵੀ ਰਵੀ ਆਪਦੀ ਕੁੜੀ ਨੂੰ ਲੈ ਕੇ ਆਈ ਜਾਂਦਾ। ਹਾਂਜੀ ਵੀਰੇ, ਹੈਂ ਮੈਂ ਮੈਂ ਨਹਾ ਕੇ ਆਈ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਉਹਦੇ
ਓਏ ਕਿੱਥੇ ਘੁੰਮੀ ਘੁੰਮੀ ਕਾਕੇ ਆਏ ਸੀ, ਕਿੱਥੇ ਘੁੰਮੀ ਘੁੰਮੀ ਕਾਕੇ ਆਏ ਸੀ?
ਜੋਤ, ਮੂੰਹ ਨੂੰ ਮਿੱਟੀ ਲਾ ਥੋੜੀ ਜਿਹੀ।
ਅੱਜ ਤਾਂ ਸੁਬਹ ਦੀ ਲਿਬੜੀ ਪਈ ਐ।
ਨਹੀਂ ਨਹੀਂ, ਮੂੰਹ ਨੂੰ ਲਾ ਥੋੜੀ ਜਿਹੀ।
ਕਿੱਥੇ ਘੁੰਮੀ ਘੁੰਮੀ ਕਾਕੇ ਆਏ ਸੀ? ਹੈਲੋ ਹੈਲੋ, ਕਿਵੇਂ ਹੋ?
ਘੁੰਮੀ ਕਰਨ ਆਏ ਆ।
ਆਗੇ ਮੋਟਰਸਾਈਕਲ ਲੱਗੇ।
ਹਾਂ
ਵਧੀਆ ਅੱਛਾ ਜੀ।
ਇਹ ਮੋਟਰਸਾਈਕਲ ਚਲਾਉਣਾ ਆਉਂਦਾ?
ਹਾਂ,
ਸਕੂਲ ਚਲਾਉਣੀ ਆਉਂਦੀ ਆ?
ਆਉਂਦੀ ਹੈ
ਵਧੀਆ ਆਪੂ ਜੀ।
ਕਿ ਗੱਡੀ ਚਲਾਉਣੀ ਆਉਂਦੀ ਆ?
ਆਉਂਦੀ ਹੈ,
ਕਿ ਟੈਕਸੀ ਚਲਾਉਣੀ ਆਉਂਦੀ ਆ?
ਹਾਂ ਆਉਂਦੀ ਹੈ।
ਓਏ, ਤੇਰੀ ਦੀਦੀ ਕੀ ਕਰੀ ਜਾਂਦੀ ਹੈ?
ਆ ਨਾ ਨਾ ਕੇ ਇਹ ਤਾਂ
ਦੀਦੀ ਕਿਉਂ ਲੱਗੀ, ਭੂਆ ਲੱਗੀ ਅਗਲੀ।
ਕਿਉਂ?
ਓਏ ਕਿੱਥੇ ਘੁੰਮੀ ਘੁੰਮੀ ਕਾਕੇ ਆਏ ਸੀ?
ਇਹ ਗੰਦੀ ਹੋ ਜੂਗੀ।
ਵੀ ਹੈਗੀ ਯੂਟਿਊਬ ਵਾਲਾ ਬੰਦਾ।
ਮੈਂ ਸੰਤ ਮਾਮੂ ਦਾ ਪਤਾ ਹੀ ਨਹੀਂ ਹੈ, ਯੂਟਿਊਬਰ ਵੀ ਹੈ।
ਇਹ ਮੇਰੀ ਮੰਮੀ ਵੀ ਹੈਗੀ ਯੂਟਿਊਬਰ।
ਅੱਛਾ
ਹਾਂ।
ਇਹ ਪੁੱਤ ਮੇਨ ਹੈ ਆਪਣੇ, ਇਹ ਆਪਣਾ ਮੁੱਢ ਹੈ।
ਆਠ ਅਸੀਂ ਰੱਖੀ। ਓਏ ਓਏ
ਉਹ ਆ ਗਈ, ਉਹ ਆ ਗਈ, ਉਹ ਆ ਗਈ ਉਹਦੀ ਭਰਾ। ਜੋਤ, ਬਗਲੇ ਫੜ।
ਸ਼ੀਸ਼ ਪਹਿਲੀ। ਓਏ
ਫੋਨ ਨਿਕਲ।
ਹੈਲੋ।
ਨਿੱਕੇ ਬੱਚੇ ਆਏ ਆ। ਇਸ ਫੋਨ ਲਿਬੜ ਨਾ ਜਾਵੇ। ਬਾਏ ਗਾਇਸ, ਮੇਰਾ ਇੰਨਾ ਹੀ ਸੀਗਾ। ਮੈਂ ਸਿਰਫ ਪਾਣੀ ਤੇ ਚਾਹ ਫੜਾਉਣ ਆਉਣੀ ਹੁੰਦੀ ਹੈ। ਲੋਕ ਹੋਲੀ ਵੇਲੇ ਚਿੱਟਾ ਪਾਉਂਦੇ ਆ, ਅਸੀਂ ਖੇਤ 'ਚ ਕੰਮ ਕਰਨ ਵੇਲੇ ਚਿੱਟਾ ਪਾਉਂਦੇ ਆ ਵੀ ਚੰਗੀ ਤਰ੍ਹਾਂ ਲਿਬੜੇ ਨਿਕਲੇ ਨਾ। ਪਾਣੀ ਛੇਤੀ ਨਹੀਂ ਲੱਗਦਾ ਸੀ, ਅਸੀਂ ਐਂ ਕਰਦੇ।
ਹੋਣਾ ਤਾਂ ਇਦੋਂ ਮੁੜ ਕੇ ਕੱਦੂ ਹੀ ਆ, ਐਵੇਂ ਫਿਰ ਸਿੱਧੇ ਸਿੱਧੇ ਰੱਖੀ ਜਾਓ। ਚੂਹਾ ਕਿੱਧਰ ਗਿਆ? ਉਹ ਸੀ ਸੀ ਸੀ, ਉਹ ਨਿਕਲ ਜਾਂਦਾ, ਸਾਹ ਲਈ ਜਾਂਦਾ ਜਵਾਕ। ਜਵਾਕ ਹੋਊਗਾ।
ਪੰਜ ਸਾਹ ਕੱਢ ਕੇ ਗਏ ਅੱਲਾ ਬਾਈ ਚ ਛੁੱਟ ਗਿਆ ਹੁੰਦਾ।
ਨਹੀਂ, ਆਪਾਂ ਨੂੰ ਕੱਦੂ ਨਹੀਂ ਕਰਨ ਦਿੰਦੇ ਕਈਆਂ ਕਈਆਂ ਤੇ ਆ, ਇਹਨੂੰ ਕੀ ਕਹਿੰਦੇ ਆ? ਨਹੀਂ ਲੱਗਿਆ, ਪੂਰਾ ਨਹੀਂ ਲੱਗਿਆ, ਮੇਰੇ ਨਾਲ ਤਾਂ ਲੱਗ ਗਿਆ। ਆ ਚੂਹਾ ਮਰ ਗਿਆ, ਚੂਹਾ ਆਕੜ ਗਿਆ। ਚੂਹੇ ਵੀਰੇ ਨੂੰ ਕਾਂਬਾ ਚੜਿਆ ਪਿਆ ਚੂਹਾ ਵੀਰਾ। ਲੈ ਲੈ, ਫਿਰ ਗਿੱਲੇ ਚ ਗਿਆ। ਮੈਨੂੰ ਪਤਾ ਤੁਸੀਂ ਆਦੀ ਚੁੰਡ ਭਰੀ ਜਾਂਦੇ ਹੋ।
ਉਹ ਭਰਦੀ ਨਹੀਂ ਨਾ ਫਿਰ ਬਾਹਲੀ ਦੂਰ ਰਹਿ ਜਾਂਦਾ ਹੋ।
ਅੱਛਾ, ਇਸ ਖਾਤਰ ਤੁਸੀਂ ਇੱਧਰ ਪਾਣੀ ਦੀ ਚੋਰੀ ਕਰ ਲਓ। ਆਪਣੀ ਪਨੀਰੀ ਪੱਟਣ ਲੱਗ ਗਏ। ਜਦੋਂ ਲੱਗਦਾ ਨਹੀਂ ਉਦੋਂ ਠੀਕ ਹੈ, ਜਦੋਂ ਲੱਗ ਜਾਂਦਾ ਉਦੋਂ ਲੱਤਾਂ ਬਹੁਤ ਦੁਖਦੀਆਂ।
ਕਦੇ ਆ ਕਹਿਰਾ ਲੱਗਿਆ ਉਹ ਜਾ ਕੇ ਪੈਪ ਖੋਲੋ, ਕਦੇ ਆ ਕਰਿਆ ਲੱਗਿਆ ਉਹ ਪੈਪ ਖੋਲ।
ਅੱਛਾ, ਰਿਫਰੈਸ਼ਮੈਂਟ ਲੈ ਲਾ। ਭਰਾਵਾ ਬਾਹਲਾ ਨਾ ਬੋਲ, ਮੈਂ ਨਾ ਫੈਂਟੀ ਲਾ ਦੇਣੀ ਹੈ। ਡਰਾਉਣਾ ਤੂੰ? ਐ ਨਹੀਂ ਡਰਦੀ ਮੈਂ ਤੇਰੇ ਤੋਂ।
ਮੂੰਹ ਦਾ ਦੀਂਦਾ ਨਹੀਂ।
ਸਾਰੇ ਟੱਬਰ ਨੇ ਸਮਾਨ ਢੋਇਆ ਤੇ ਲੈ ਕੇ ਇੱਕ ਬੰਦੇ ਨੇ ਆਣਾ ਉੱਥੋਂ ਤੱਕ।
ਉਹ ਉਹ ਮੂੰਹ ਨਹੀਂ ਦਾ
ਆਈ ਆਈ ਆ
ਕੀ ਆਖਾ ਠੀਕ
ਆ ਦੇਖੀ ਕੀ ਕੀਤਾ ਮੈਂ, ਦੇਖੀ
ਆ ਦੇ ਮਾਰਿਆ
ਪਾਗਲ।
ਟਾਇਰ ਤੋਂ ਨਾ ਲਿਓ।
ਇੱਧਰ ਆ ਜਾ।
ਟਰੈਕਟਰ ਦੇਗਾ ਕਿਵੇਂ ਹੈ? ਉਹ ਨਾ ਕਰ।
ਕਰ ਕਰ ਤੂੰ ਹੀ ਦਾ ਵਜਨ ਵਾਲਾ ਹੋ ਗਿਆ। ਆ ਤੁਸੀਂ ਜੱਫੀ ਨਹੀਂ ਪਾਉਂਦੇ।